ਅੰਮ੍ਰਿਤਸਰ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਡਾ ਪੁਤਲਾ ਫੂਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਤਨਤਨ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਰਾਜਾ ਵੜਿੰਗ ਵੱਲੋਂ ਮਰਹੂਮ ਕੇਂਦਰੀ ਗ੍ਰਹਿ ਮੰਤਰੀ ਬੋਟਾ ਸਿੰਘ ਨੂੰ ਲੈ ਕੇ ਵਿਵਾਦਿਤ ਬਿਆਨ ਦਿੱਤਾ ਗਿਆ ਸੀ ਜਿਸ ਤੇ ਚਲਦਿਆਂ ਰਾਜਨੀਤਿਕ ਮਾਹੌਲ ਇਸ ਵੇਲੇ ਗਰਮਾਇਆ ਹੋਇਆ ਹੈ। ਭਾਜਪਾ ਵਰਕਰਾਂ ਨੇ ਅੰਮ੍ਰਿਤਸਰ ਚ ਇਵਟਡੇ ਕੱਠ ਦੌਰਾਨ ਰਾਜਾ ਵੜਿੰਗ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਉਹਨਾਂ ਦਾ ਪੁਤਲਾ ਸਾੜ ਕੇ ਆਪਣਾ ਗੁੱਸਾ ਪ੍ਰਗਟਾਇਆ। ਵਰਕਾਂ ਦਾ ਕਹਿਣਾ ਹੈ ਕਿ ਬੋਟਾ ਸਿੰਘ ਵਰਗਾ ਸ਼ਖਸ ਜਿਸਨੇ ਦੇਸ਼ ਦੀ ਸੇਵਾ ਲਈ ਆਪਣੀ ਪੂਰੀ ਜ਼ਿੰਦਗੀ ਸਮਰਪਿਤ ਕਰ ਦਿੱਤੀ ਉਸ ਬਾਰੇ ਅਜਿਹਾ ਅਪਮਾਨਜਨਕ ਬਿਆਨ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਅੱਜ ਜੋ ਦਲਿਤ ਦੇ ਦਲਤਾ ਸਾਡੇ ਭਰਾਵਾਂ ਦੇ ਖਿਲਾਫ ਜਿਹੜੀ ਪਾਰਟੀ ਹਮੇਸ਼ਾ ਚੱਲਦੀ ਆਈ ਹੈ ਕਾਂਗਰਸ ਪਾਰਟੀ ਅੱਜ ਉਹਨਾਂ ਦਾ ਜਿਹੜਾ ਪ੍ਰਧਾਨ ਆ ਜਾਂ ਅੱਜ ਉਹਨਾਂ ਦਾ ਪ੍ਰਧਾਨ ਆ ਰਾਜਾ ਵੜਿੰਗ ਉਹਦਾ ਵੀ ਚਿਹਰਾ ਅੱਜ ਉਹਨੇ ਪਾਰਟੀ ਦਾ ਆਪਣਾ ਸਾਹਮਣੇ ਕਰਕੇ ਵਿਖਾ ਦਿੱਤਾ ਸਾਡੇ ਬਹੁਤ ਹੀ ਸਨਮਾਨਯੋਗ ਬੂਟਾ ਸਿੰਘ ਜਿਹੜੇ ਕਿ ਬੜੇ ਹੀ ਪੜੇ ਲਿਖੇ ਵਿਦਵਾਨ ਸੀ ਪੀ ਐਚ ਡੀ ਸੀ ਉਹਨਾਂ ਦੇ ਬਾਰੇ ਉਹਨੇ ਬਹੁਤ ਹੀ ਉਪਰਧਰ ਟਿੱਪਣੀ ਕੀਤੀ ਔਰ ਸਾਡੇ ਸਾਰੇ ਬਾਲਮਕੀ ਸਮਾਜ ਸਾਡੇ ਮਜਬੀ ਸਮਾਜ ਸਾਡੇ ਐਸ ਸੀ ਸਮਾਜ ਨੂੰ ਸਾਰਿਆਂ ਨੂੰ ਬੜੀ ਆਹਤ ਪਹੁੰਚੀ ਹੈ ਔਰ ਇਹੋ ਜੀ ਇਸ ਆਪਣੀ ਟਪਨੀ ਟਪਨੀ ਜਿਹੜੀ ਉਹਨਾਂ ਦੁਆਰਾ ਕੀਤੀ ਗਈ ਹੈ ਅਸੀਂ ਉਹਦੇ ਖਿਲਾਫ ਹੈ ਕਾਂਗਰਸ ਪਾਰਟੀ ਹਮੇਸ਼ਾ ਸਾਡੇ ਬਾਬਾ ਸਾਹਿਬ ਅੰਬੇਦਕਰਦੀ ਦੇ ਵੀ ਖਿਲਾਫ ਰਹੀ ਹੈ ਔਰ ਹਮੇਸ਼ਾ ਸਮਾਜ ਅਸੀਂ ਸਮਾਜ ਦੇ ਖਿਲਾਫ ਰਹੀ ਹੈ ਉਹਦੀ ਆਧਾਰਨ ਅੱਜ ਸਾਡੇ ਰਾਜਾ ਵੜਿੰਗ ਨੇ ਜਿਹੜੀ ਉਹਨਾਂ ਨੇ ਭਾਵੇਂ ਮਾਫੀ ਮੰਗ ਲਈ ਪਰ ਉਹਨਾਂ ਦੀ ਮੰਦੀ ਭਾਵਨਾ ਜਾ ਗਈ ਹੈ ਅਸੀਂ ਆਪਣੇ ਰਾਹੁਲ ਗਾਂਧੀ ਜਿਹੜਾ ਉਹਨਾਂ ਦਾ ਆਕਾ ਹੈ ਉਹਦੇ ਅੱਗੇ ਆਪਾਂ ਬੇਨਤੀ ਕਰਦੇ ਆਂ ਵੀ ਇਸ ਇਹੋ ਜਿਹੇ ਰਹਿ ਰਹਿ ਜਰਾਜਾ ਵੜਿੰਗ ਵਰਗੇ ਨੂੰ ਕੱਢੇ ਮਾ ਉਹ ਵੀ ਮਾਫੀ ਮੰਗੇ ਨਹੀਂ ਤੇ ਇਹਨੂੰ ਕੱਢੇ ਪਾਰਟੀ ਚੋਂ ਤਾਂ ਸਾਨੂੰ ਸ਼ਾਂਤੀ ਮਿਲੇਗੀ ਨਹੀਂ ਤੇ ਐਸੀ ਸਮਾਜ ਸਾਰਾ ਸੜਕਾਂ ਤੇ ਉਤਰੇਗਾ ਔਰ ਅਸੀਂ ਭਾਰਤੀ ਜਨਤਾ ਪਾਰਟੀ ਸਾਰੇ ਸਮਾਜ ਦੇ ਨਾਲ ਹੈ ਕਿਉਂਕਿ ਇਹੋ ਜਿਹੀ ਟਿੱਪਣੀ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ ਇਹੋ ਜੀ ਟਿੱਪਣੀ ਜਿਹੜੀ ਹੈ ਇਹ ਸਮਾਜ ਦੇ ਵੀ ਖਿਲਾਫ ਹੈ ਕਲੰਕਿਤ ਇਹੋ ਜੀ ਟਿੱਪਣੀ ਚੜੀ ਉਹਨੇ ਕੱਲ ਕੀਤੀ ਹੈ ਕਿ ਮੰਨਦੇ ਜੇ ਪਹਿਲਾਂ ਬਿਆਨ ਤੇ ਇਹਨਾਂ ਬਾਤੋਂ ਮਾਫੀ ਮੰਗ ਲੈਣੀ ਕਿੱਥੇ ਦੇਖੋ ਇਹ ਉਹਨਾਂ ਦੀ ਮੰਨ ਦੀ ਭਾਵਨਾ ਸੀ ਤੇਰੀ ਉਹਨਾਂ ਦੇ ਮੰਨ ਦੀ ਭਾਵਨਾ ਬਾਹਰ ਆਈ ਹੈ ਉਹ ਮਾਫੀ ਮੰਗਣ ਦਾ ਉਹਨਾਂ ਦੀ ਮੰਨ ਦੀ ਭਾਵਨਾ ਬਾਹਰ ਜਿਹੜੀ ਹੈ ਉਹ ਮਿਟ ਨਹੀਂ ਸਕਦੀ ਉਹ ਇਤਰਾ ਹੀ ਰਹੇਗੀ ਸਾਡਾ ਸਮਾਜ ਜਿਹੜਾ ਹੈ ਅਸੀਂ ਸਮਾਜ ਹੈ ਉਹ ਬਿਲਕੁਲ ਅੱਜ ਉਹਨਾਂ ਤੇ ਬਹੁਤ ਰੋਸ਼ ਹੈ ਭਾਵੇਂ ਉਹ ਮਾਫੀ ਮੰਗ ਲੇ ਭਾਵੇਂ ਉਹ ਨਕੀਰਾ ਕੱਢ ਲੇ ਪਰ ਉਹਨੂੰ ਮਾਫੀ ਨਹੀਂ ਮਿਲ ਸਕਦੀ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਖੜਗੇ ਸਾਹਿਬ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਇਹਨੂੰ ਤੁਰੰਤ ਤੌਰ ਤੇ ਇਹਨੂੰ ਇੱਥੋਂ ਪਾਰਟੀ ਚੋਂ ਕੱਢਿਆ ਜਾਵੇ ਠੀਕ ਆ ਜੀ ਜੀ ਇਹ ਸਿੱਟਾ ਪੁੱਛਿਆ ਗਿਆ ਰਾਜਾ ਬਰੇਜ ਦਾ ਕੱਲ ਤਰਨਦਾਰ ਨੂੰ ਚੋਣਾਂਬ ਦੇ ਵਿੱਚ ਜਿਹੜੇ ਰਾਜਾ ਵੜਿੰਗ ਨੇ ਕਾਂਗਰਸ ਦੇ ਪ੍ਰਧਾਨ ਨੇ ਉਹਨਾਂ ਨੇ ਬੜੀ ਇੱਕ ਉਬੱਧ ਟਿੱਪਣੀ ਸਾਡੇ ਮਾਨਯੋਗ ਜਿਹੜੇ ਸਾਡੇ ਕੇਂਦਰੀ ਗ੍ਰਹਿ ਮੰਤਰੀ ਬੁਟਾ ਸਿੰਘ ਜੀ ਦੇ ਖਿਲਾਫ ਕੀਤੀ ਉਹਨਾਂ ਨੂੰ ਬੜੇ ਉਹਨਾਂ ਨੇ ਰੰਗ ਨੂੰ ਔਰਨਾਈ ਨਸਲ ਨੂੰ ਲੈ ਕੇ ਉਹਨਾਂ ਨੇ ਅਪਮਾਨ ਕੀਤਾ ਇਹ ਹਮੇਸ਼ਾ ਕਾਂਗਰਸ ਦੇ ਵਿੱਚ ਚੱਲਦਾ ਆ ਰਿਹਾ ਪਹਿਲੇ ਇਹਨਾਂ ਨੇ ਜਦੋਂ ਦੇਸ਼ ਆਜ਼ਾਦ ਹੋਇਆ ਬਾਬਾ ਸਾਹਿਬ ਜੀ ਨੇ ਇਲੈਕਸ਼ਨ ਲੜਿਆ ਉਹਦਾ ਵੀ ਬਾਬਾ ਸਾਹਿਬ ਜੀ ਦਾ ਲਗਾਤਾਰ ਅਪਮਾਨ ਕੀਤਾ ਔਰ ਇਹ ਕਾਂਗਰਸੀ ਨੇਤਾ ਹਮੇਸ਼ਾ ਸਾਡੇ ਦਲੀ ਸਮਾਜ ਦਾ ਸ਼ੋਸ਼ਣ ਕਰਦੇ ਨੇ ਅੱਜ ਜਵਾਨ ਮਿੱਕੀ ਮਜਬੂਰ ਸਿੰਘ ਪਾਇਚਾਰਾ ਉਹ ਸਾਰਾ ਇਕੱਠਾ ਆ ਕੇ ਅੱਜ ਰਾਜਾ ਬੜਿੰਗ ਦਾ ਪਤਲਾ ਫੂਕ ਰਿਹਾ ਕਿਉਂਕਿ ਇਹਨਾਂ ਦਾ ਮਨ ਦੀ ਭਾਵਨਾ ਇਹ ਵਈ ਕੀ ਇਹ ਹਮੇਸ਼ਾ ਕਹਿੰਦਾ ਦਲੀ ਸਮਾਜ ਦੇ ਵਰਮਕੀ ਜਿਹੜੇ ਮਜਬੂਰ ਸਮਾਜ ਆ ਔਰ ਯਾਦ ਬਾਕੀ ਦਲੀ ਸਮਾਜ ਉਹਨਾਂ ਦੇ ਖਿਲਾਫ ਹੀ ਰਹੇ ਨੇ ਔਰ ਇਹ ਹਮੇਸ਼ਾ ਦਲੀ ਸਮਾਜ ਨੂੰ ਵੋਟ ਬੈਂਕ ਦੇ ਰੂਪ ਚ ਵਰਤਦੇ ਰਹੇ ਨੇ ਔਰ ਮੈਂ ਖੜਗੇ ਸਾਹਿਬ ਨੂੰ ਔਰ ਰਾਹੁਲ ਗਾਂਧੀ ਨੂੰ ਕਹਾਂਗਾ ਕਿ ਐਸਾ ਜਿਹੜਾ ਆਦਮੀ ਆ ਜਿਹਦੇ ਦਿਲ ਦੇ ਵਿੱਚ ਦਲੀ ਸਮਾਜ ਦੇ ਵਿਰੋਧੀ ਭਾਵਨਾ ਵਾ ਇਹਨੂੰ ਆਪਣੀ ਪਾਰਟੀ ਚੋਂ ਕੱਢਿਆ ਜਾਵੇ ਔਰ ਇਹਨੂੰ ਤੁਰੰਤ ਪ੍ਰਧਾਨਗੀ ਤੋਂ ਲਾਇਆ ਜਾਵੇ ਅੱਜ ਦਲੀ ਸਮਾਜ ਇਹਰੇ ਇੱਥੇ ਇਕੱਠਾ ਆ ਉਹਨਾਂ ਨੇ ਸਮੇਂ ਦੇ ਵਿੱਚ ਅਸੀਂ ਕਾਂਗਰਸ ਦੇ ਖਿਲਾਫ ਜੇ ਇਹਨੂੰ ਨਾ ਕੱਢਿਆ ਗਿਆ ਤੇ ਅਸੀਂ ਵਿਰੋਧ ਕਰਦੇ ਰਵਾਂਗੇ ਔਰ ਆਪਣੇ ਸਮਾਜ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਅਸੀਂ ਜਿਹੜੀ ਪਾਰਟੀ ਆ ਜਿਹੜੀ ਹਮੇਸ਼ਾ ਦਲਿਤ ਬੋਧੀ ਰਹੀ ਆ ਇਹਦਾ ਬਾਈਕਟ ਕਰਨ ਕਿਵੇਂ ਦੇਦੇ ਜੇ ਬਹੁਤ ਵੱਡਾ ਨੇਤਾ ਹੈ ਇੱਕ ਰਾਜਾ ਬਣ ਕੇ ਪੰਜਾਬ ਕਰਦਾ ਹੈ ਕਾਂਗਰਸ ਦਾ ਤੇ ਆਪਣੀ ਜ਼ੁਬਾਨ ਤੇ ਉਹਨਾਂ ਦਾ ਕੰਟਰੋਲ ਨਹੀਂ ਇਹਨੇ ਦੇ ਦਿੰਦੇ ਦੇਖੋ ਪਤਾ ਨਹੀਂ ਉਹਦਾ ਕੀ ਸਾਹਾਬਾ ਕਹਿੰਦੇ ਹੋ ਫੀਮ ਖਾ ਕੇ ਬੈਠਾ ਰਹਿੰਦਾ ਔਰ ਨੂੰ ਪਤਾ ਨਹੀਂ ਲੱਗਦਾ ਮੈਂ ਕੀ ਬੋਲਣਾ ਔਰ ਇਹੋ ਜਿਹੇ ਨੇਤਾ ਜਿਹਨੂੰ ਪਤਾ ਨਹੀਂ ਕਿ ਮੈਂ ਕੀ ਬੋਲਣਾ ਜਿਹੜਾ ਦਲੀ ਸਮਾਜ ਹਮੇਸ਼ਾ ਇਹਨਾਂ ਦੀ ਫੇਵਰ ਚ ਰਿਹਾ ਅੱਜ ਉਹਨਾਂ ਦੇ ਸੰਨੇਤਾਵਾਂ ਦੇ ਖਿਲਾਫ ਇਹ ਜਿਹੜੇ ਆਪਣੀ ਜਿਹੜੀ ਭਾਵਨਾਵਾਂ ਬਿਖਤ ਕਰਦੇ ਨੇ ਮੈਂ ਹੋਏ ਕਵਾਂਗਾ ਕਿ ਐਸੇ ਲੋਕ ਜਿਹੜੇ ਐਸੇ ਕਾਂਗਰਸ ਦੇ ਲੋਕ ਨੇ ਉਹਨਾਂ ਨੂੰ ਪਾਰਟੀ ਤੋਂ ਕੱਢਿਆ ਜਾਵੇ